ਚੱਕੀ ਮੋਟਰਸਾਈਕਲ ਓਏ, ਉਹ ਮੋਟਰਸਾਈਕਲ ਚੱਕੀ ਬਾਈ, ਮੰਗੇ ਜਲਦੀ ਜਲਦੀ। ਉਹ ਕੀ ਗੱਲ ਹੋ ਗਈ ਸੀ ਬਾਈ ਜੀ?
ਅੱਛਾ ਆ ਗਿਆ ਯਾਰ।
ਉਹ ਚੱਕੀ ਚੱਕੀ ਮੋਟਰਸਾਈਕਲ ਚੱਕੀ ਯਾਰ। ਓ ਹੋ ਹੋ, ਕਿੰਨੀ ਵੱਜੀ ਬਾਈ? ਓ ਹੋ ਹੋ, ਸੱਟ ਤਾਂ ਨਹੀਂ ਬਾਈ ਵੱਜੀ? ਕੱਟੀ ਪਾਉਣ ਓਏ, ਕੀ ਗੱਲ ਕੀ ਹੋ ਗਈ ਦਾ ਗੱਲ ਤਾਂ ਬਾਈ।
ਆ ਗਿਆ ਬੱਚਾ ਜਿਹਾ ਯਾਰ, ਭੈਣ ਸਾਂ ਝੋਟਾ ਜਿਹਾ ਸੀ ਆਹ।
ਓਹੋ, ਪਸ਼ੂ ਮੂਹਰੇ ਆ ਗਿਆ। ਆਹ ਦੇਖ ਲਓ ਬਾਈ ਜੀ, ਬਾਈ ਦੀ ਬਚਤ ਹੋ ਗਈ। ਮੋਟਰਸਾਈਕਲ ਖੜਾ ਕਰ ਦੇ ਬਾਈ ਦਾ। ਦੇਖ ਲਓ ਜੀ, ਬਚਤ ਹੋ ਗਈ ਬਾਈ ਦੀ, ਢੱਠਾ ਆ ਗਿਆ ਸੀ ਮੂਹਰੇ, ਇਹ ਤਾਂ ਚੱਲ ਹੌਲੀ ਸੀ, ਮੋਟਰਸਾਈਕਲ ਰੋਕ ਲਏ ਨੇ। ਤੇ ਕੱਲ੍ਹ ਹੀ ਆਪਣੇ ਪੰਜਾਬੀ ਸਿੰਗਰ ਰਾਜਵੀਰ ਸਿੰਘ ਜਵੰਦਾ ਦੀ ਡੈਥ ਹੋਈ ਇੱਕ ਪਸ਼ੂਆਂ ਦੇ ਕਾਰਨ। ਆਹ ਦੇਖੋ ਬਾਈ, ਉਹਨੂੰ ਤਾਂ ਮੰਨ ਲਾ ਕਲਾਕਾਰ ਸੀ, ਦੁਨੀਆ ਜਾਣਦੀ ਸੀ। ਤੇ ਮੰਨ ਲਾ ਇੱਥੇ ਹਜ਼ਾਰਾਂ ਲੋਕ ਮਰੀ ਜਾਂਦੇ ਡੇਲੀ ਪਸ਼ੂਆਂ ਦੇ ਕਾਰਨ। ਮਨਦੀਪ ਜਗਦੀਪ ਭਾਈ, ਦੱਸ ਕੋਈ ਗੱਲ ਬਾਈ ਨੂੰ ਖੜਾ ਕਰਕੇ ਉੱਥੇ ਘਰੇ ਚੱਲ, ਖੜਾ ਕਰ ਲੈ ਬਾਈ ਨੂੰ। ਪਾਣੀ ਪੂਣੀ ਬਾਈ,
ਇਹ ਯਾਰ ਪਸ਼ੂਆਂ ਨੇ ਇੱਥੇ ਬਹੁਤ ਤੰਗ ਕਰਿਆ। ਇੱਕ ਦਿਨ ਪਹਿਲਾਂ ਡਿੱਗ ਪਿਆ ਸੀ ਮੁੰਡਾ, ਪਾਣੀ ਪੂਣੀ ਬਾਈ।
ਬਾਈ ਪਾਣੀ ਪਾਣੀ ਪਿੱਛੇ ਪਾਣੀ ਬਾਈ।
ਇੱਕ ਦਿਨ ਮੁੰਡਾ ਪਹਿਲਾਂ ਡਿੱਗ ਪਿਆ ਸੀਗਾ ਯਾਰ, ਉਹਦਾ ਵਿਚਾਰੇ ਬਾਵਾ ਸੱਟ ਵੱਜੀ,
ਕੋਈ ਨਾ, ਸੱਟ ਤਾਂ ਨਹੀਂ ਬਾਲੀ ਬਾਈ ਜੀ? ਸੱਟ ਤਾਂ ਨਹੀਂ ਬਾਲੀ?
ਬਾਵਾ ਵੱਜ ਗਈ ਬਈ।
ਇੱਥੇ ਪਾ ਦੇ, ਇੱਥੇ ਪਾ ਦੇ। ਪਾਣੀ ਪੂਣੀ ਬਾਈ ਦਾ।
ਇੱਕ ਦਿਨ ਪਹਿਲਾਂ ਡਿੱਗ ਪਿਆ ਸੀ, ਉਹਦੇ ਬਾਅਦ ਬਾਹਲੀ ਵੱਜੀ ਸੀ ਸੱਟ। ਬਾਹਲੀ ਤਾਂ ਨਹੀਂ ਵੱਜੀ?
ਹਾਂ, ਲੱਤ ਤੇ ਵਾਹਵਾ ਬਈ।
ਓਹੋ, ਕੱਲ ਹੀ ਬਾਈ ਗੱਲ ਸੁਣ ਲਓ, ਰਾਜਵੀਰ ਜਵੰਦਾ ਦੇਖ ਲਓ ਬਾਈ ਦਾ ਹੋਇਆ ਨਾ, ਇੱਧਰ ਆਇਆ ਸਾਹਮਣੇ ਆ ਜਾਣਾ।
ਹਾਂ,
ਤੇ ਮਸ਼ਹੂਰ ਚੱਲ ਉਹਨਾਂ ਲੋਕ ਦੁਨੀਆ ਜਾਣਦੀ ਸੀ ਨਾ।
ਇਹ ਆਪਾਂ ਟੈਕਸ ਵੀ ਦਿੰਦੇ ਹੈਗੇ ਇਹਨਾਂ ਨੂੰ, ਸਰਕਾਰਾਂ ਟੈਕਸ ਵੀ ਦਿੰਦੇ।
ਹਾਂ ਹਾਂ, ਨਹੀਂ ਉਹ ਤਾਂ ਦੁਨੀਆ ਜਾਣਦੀ ਸੀ।
ਹਾਂ ਹਾਂ, ਡੇਲੀ ਮਰੀ ਜਾਂਦੇ ਨੇ।
ਤੇ ਕਿਹੜੇ ਇਹ ਲੋਕ ਵਿਚਾਰੇ ਆਪਣੇ ਵਰਗੇ ਨਾ, ਹਜ਼ਾਰਾਂ ਹੀ ਮਰੀ ਜਾਂਦੇ ਹੱਥ ਨੂੰ ਨਾ। ਕਿ ਸਰਕਾਰ ਹੱਲ ਕਿਉਂ ਨਹੀਂ ਕਰਦੀ ਇਹਨਾਂ ਦਾ ਯਾਰ? ਆਪਾਂ ਗਊ ਟੈਕਸ ਵੀ ਦਿੰਨੇ ਯਾਰ।
ਹਾਂ, ਸਹੀ ਗੱਲ ਆ ਬਾਈ।
ਹੋਰ ਹੋਰ
ਬਹੁਤ ਬਹੁਤ ਬੰਦੇ ਕਾਰਾਂ ਦੇ ਬਹੁਤ ਐਕਸੀਡੈਂਟ ਹੁੰਦੇ ਹੈਗੇ। ਪਰਸੋਂ ਚੌਥੇ ਹੋ ਗਿਆ ਹੈਗਾ।
ਬਹੁਤ ਨੁਕਸਾਨ ਹੋਇਆ ਪਸ਼ੂਆਂ ਦੇ ਕਾਰਨ ਯਾਰ।
ਹਾਂ, ਇਹ ਅਵਾਰਾ ਪਸ਼ੂਆਂ ਦਾ ਹੁਣ ਬਹੁਤ ਬੁਰਾ ਹਾਲ ਹੈਗਾ।
ਹਾਂ।
ਮੂਹਰੇ ਆ ਜਾਂਦਾ ਇੱਕਦਮ, ਹੁਣ ਕਿੱਥੇ ਤੇਜ਼ ਆਉਂਦੀ ਚੀਜ਼ ਕਿੱਥੇ ਰੁਕਦੀ ਹੈ ਬਾਈ।
ਆਹ ਦੇਖ ਲਓ ਬਾਈ, ਸੱਟ ਵੱਜੀ ਬਾਈ। ਕੁਛ ਕਹਿਣਾ ਚਾਹੁੰਦੇ ਹੋ
ਇਹਨਾਂ ਦਾ ਕੋਈ ਹੱਲ ਕਰਨਾ ਚਾਹੀਦਾ ਸਰਕਾਰ ਨੂੰ।
ਬਾਈ ਜੀ? ਬੋਲ ਪੋ, ਦੱਸੋ ਜੀ ਬਾਈ ਜੀ।
ਕੁਛ ਨਹੀਂ ਯਾਰ,
ਸੱਟ ਵੱਜੀ ਬਾਈ ਦੇ ਬਹੁਤ ਯਾਰ। ਬਾਈ ਵਿੱਚ ਕਹਿ ਦੇਣਗੇ ਲੋਕ ਵੀਡੀਓ ਬਣਾਉਣ ਲੱਗ ਗਏ ਤੁਸੀਂ ਨਾ, ਸੱਟ ਵੱਜੀ ਹੈ ਨਾ। ਇਹ ਦੇਖ ਅਸੀਂ ਦੱਸਦੇ ਹਾਂ ਤੁਹਾਨੂੰ ਕਿ ਯਾਰ ਆ ਬਾਈ ਦੇ ਮੂਹਰੇ ਲੈ ਹੁਣ ਢੱਠਾ ਢੱਠਾ ਆ ਗਿਆ ਭੱਜ ਕੇ। ਢੱਠਾ ਸੀ ਨਾ? ਹੈਲੋ, ਢੱਠਾ ਸੀ ਬਾਈ?
ਟੱਠਾ ਸੀ ਬਈ।
ਨੋਟਾ ਸੀਗਾ, ਟੱਠਾ ਸੀਗਾ ਬਈ।
ਹੈ, ਢੱਠਾ ਆ ਗਿਆ ਭੱਜ ਕੇ ਉਧਰੋਂ, ਆ ਪਹੀ ਚੋਂ ਭੱਜ ਗਿਆ ਨਾ, ਤੇ ਇੱਥੇ ਇੱਥੇ ਡਿੱਗਿਆ ਬਾਈ। ਇਹ ਦੇਖ ਲਓ, ਇਹ ਪਹੀ ਚੋਂ ਭੱਜ ਕੇ ਆਇਆ। ਤੇ ਜਿਹੜਾ ਬਾਈ ਨਾ ਬ੍ਰੇਕ ਮਾਰਦਾ ਤੇ ਬਹੁਤ ਵੱਡੀ ਸੱਟ ਲੱਗ ਸਕਦੀ ਸੀ ਨਾ।
ਕੁਛ ਵੀ ਹੋ ਸਕਦਾ ਸੀਗਾ ਬਈ। ਹਾਂ ਹਾਂ
ਤੇ ਬਾਈ ਬਣ ਕੇ ਖਿਆਲ ਰੱਖਿਆ ਕਰੋ ਭਰਾਵੋ, ਸਰਕਾਰ ਕੁਛ ਨਹੀਂ ਕਰਦੀ। ਤੇ ਆ ਸਰਕਾਰ ਨੂੰ ਸਾਰਿਆਂ ਨੂੰ ਕਹਿਣਾ ਚਾਹੀਦਾ, ਸਾਰਿਆਂ ਰਲ ਮਿਲ ਕੇ ਹਨਾ, ਕਿ ਇਹਨਾਂ ਦਾ ਹੱਲ ਕਰੇ ਪਸ਼ੂਆਂ ਦਾ ਬਈ।
ਹੂੰ,
ਚੱਲ ਰਾਜਵੀਰ ਜਵੰਦੇ ਤਾਂ ਦੁਨੀਆ ਜਾਣਦੀ ਸੀ ਬਈ, ਤੇ ਆ ਬਾਈ ਆਪਣੇ ਵਰਗੇ ਨੂੰ ਕੌਣ ਜਾਣਦਾ? ਹਜ਼ਾਰੀ ਬੰਦਾ ਮਰੀ ਜਾਂਦਾ ਪਸ਼ੂਆਂ ਦੇ ਕਾਰਨ ਅੱਜ ਕੱਲ੍ਹ ਹਨਾ।
ਬਹੁਤ ਮਰਦੇ ਆ ਬਈ, ਐ ਸਲੂਟ ਬਹੁਤ।
ਤੇ ਸ਼ਹਿਰਾਂ 'ਚ ਦੇਖਿਆ ਤੂੰ ਜਗਦੀਪ, ਰੇਹੜੀਆਂ ਰੂੜੀਆਂ ਕਿਵੇਂ ਤੋੜਦੇ ਆ?
ਹਾਂ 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 ਬਈ, ਜਦੋਂ ਉਹ ਭੱਜ ਲੈਣ, ਬੇਕਾਬੂ ਹੋ ਜਾਣ, ਰੇਹੜੀਆਂ ਰੂੜੀਆਂ ਮਾਰਦੇ ਆ ਚੱਕ ਕੇ।
ਹਾਂ, ਸਾਹ ਖੁਲਿਆ ਦਿੰਦੇ ਰੇਹੜੀਆਂ ਨਾ, ਕਿੰਨੀਆਂ ਵੀਡੀਓ ਆਉਂਦੀਆਂ ਚੀਜ਼ਾਂ ਤੇ ਯਾਰ।
ਹਾਂ ਹਾਂ ਹੂੰ।
ਤੇ ਇਹਨਾਂ ਹੱਲ ਕਿਉਂ ਨਹੀਂ ਕਰਦੀ ਸਰਕਾਰ ਯਾਰ?
ਇਹਨਾਂ ਦਾ ਹੱਲ ਹੁਣ ਸਰਕਾਰ ਨੂੰ ਚਾਹੀਦਾ। ਟੈਕਸ ਤਾਂ ਪਾ ਦਿੰਦੀ ਹੈਗੀ, ਇਹਨਾਂ ਨਾਲ ਲੱਗ ਕੇ ਆਉਂਦਾ ਬਿਜਲੀ ਦੇ ਬਿੱਲਾਂ ਨਾਲ ਲੱਗ ਕੇ ਵੀ ਆਉਂਦੇ ਹੈਗੇ ਬਈ।
ਗਊ ਟੈਕਸ ਬਿਜਲੀ ਦੇ ਬਿੱਲਾਂ ਨੂੰ ਵੀ ਲੱਗਦਾ।
ਹਾਂ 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 ਹਾਂ।
ਹਾਂ, ਤੇ ਗਊਸ਼ਾਲਾ ਕਿੰਨੀਆਂ ਬਣੀਆਂ ਹੋਈਆਂ ਯਾਰ?
ਤੇ ਆਪਾਂ ਟਰੈਕਟਰ ਇਹਨਾਂ ਨਾਲ ਸਾਂਭਣਾ ਚ ਪੈਂਦਾ ਹੈ।
ਗਊਸ਼ਾਲਾ ਹੀ ਬਣੀਆਂ ਹੋਈਆਂ।
ਹਾਂ ਹਾਂ, ਬਹੁਤ ਬੁਰਾ ਹਾਲ ਆ, ਫਸਲਾਂ ਖਰਾਬ ਕਰਦੇ ਆ ਬਈ ਬਹੁਤ ਇਹ।
ਤੇ ਹੂੰ ਹੂੰ ਸਰਕਾਰ ਨੂੰ ਬਾਈ ਹੱਲ ਕਰਨਾ ਚਾਹੀਦਾ ਇਹਨਾਂ ਦਾ ਯਾਰ। ਤੇ ਸ਼ੇਅਰ ਕਰ ਦਿਓ ਬਾਈ ਜ਼ਿਆਦਾ ਤੋਂ ਜ਼ਿਆਦਾ ਵੀਡੀਓ। ਅਸੀਂ ਬਾਈ ਨੂੰ ਲੈ ਕੇ ਆਉਂਦੇ ਨੇ ਦਵਾਈ ਦਵਾਈ ਦਵਾਉਣੇ ਆ।